ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਐਤਵਾਰ ਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੋਲਡਨ ਜੁਬਲੀ ਹਾਲ ਵਿਖੇ ਹੋਣ ਵਾਲੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਸਨ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਬੈਂਕ ਦੇ ਵੱਲੋਂ ਮਾਫ ਕੀਤੇ ਗਏ ਕਰਜ਼ੇ ਦੇ ਲਾਭਪਾਤਰੀਆਂ ਨੂੰ ਕਰਜ਼ਾ ਮਾਫੀ ਸਰਟੀਫਿਕੇਟ ਵੰਡੇ ਨੇ। ਇਸ ਵਿਸ਼ੇਸ਼ ਸਮਾਗਮ ਦੌਰਾਨ ਮੁੱਖ ਮੰਤਰੀ ਮਾਨ ਨੇ ਸੰਤਾਲੀ ਸੌ ਸਤਾਈ ਪਰਿਵਾਰਾਂ ਨੂੰ ਲੈਟਰ ਦਿੱਤੇ ਹੈ ਤੇ ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਰਕਾਰਾਂ ਦਾ ਫਰਜ਼ ਹੁੰਦਾ ਹੈ ਕਿ ਆਪਣੇ ਨਾਗਰਿਕਾਂ ਨੂੰ ਸੁਰੱਖਿਆ, ਜੀਵਨ ਪੱਧਰ ਚੱਕਣਾ, ਨੌਕਰੀਆਂ ਦੇਣੀਆਂ, ਚੰਗੀ ਸਿੱਖਿਆ ਅਤੇ ਸਿਹਤ ਸਹੂਲਤਾਂ ਪ੍ਰਦਾਨ ਕਰਨੀਆਂ ਨੇ। ਉਹਨਾਂ ਕਿਹਾ ਕਿ ਜਿੰਨੀ ਦੇਰ ਤੁਸੀਂ ਲੋਕ ਸਾਡੇ ਵਿਸ਼ਵਾਸ ਕਰੋਗੇ, ਅਸੀਂ ਤੁਹਾਡੇ ਲਈ ਹਮੇਸ਼ਾ ਖੜੇ ਰਵਾਂਗੇ। ਜਿਹੜਾ ਪੈਨ ਤੁਸੀਂ ਦਿੱਤਾ ਹੈ, ਉਹ ਤੁਹਾਡੇ ਲਈ ਹਮੇਸ਼ਾ ਹੀ ਚੱਲਦਾ ਰਹੇਗਾ। ਸੋ ਇਹ ਪ੍ਰੋਗਰਾਮ ਸੂਬਾ ਸਰਕਾਰ ਦੀ ਕਿਸਾਨ ਭਲਾਈ ਨੀਤੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਜਿਸ ਤਹਿਤ ਕਿਸਾਨਾਂ ਦੀ ਆਰਥਿਕ ਹਾਲਤ ਨੂੰ ਸੁਧਾਰਨ ਦੇ ਲਈ ਕਰਜ਼ਾ ਮਾਫੀ ਕੀਤੀ ਹੈ। ਇਸ ਪਹਿਲ ਕਦਮੀ ਦੇ ਨਾਲ ਸੂਬੇ ਦੇ ਹਜ਼ਾਰਾਂ ਕਿਸਾਨ ਪਰਿਵਾਰਾਂ ਨੂੰ ਰਾਹਤ ਮਿਲੇਗੀ।
ਕਿ ਜਿੱਧਰ ਨੂੰ ਮਰਜ਼ੀ ਦੇਖ ਲਓ, ਜਿੰਨਾ ਕੁਝ ਬਣਿਆ ਸਾਰਾ ਬਾਦਲ ਸਾਹਿਬ ਨੇ ਬਣਾਇਆ। ਮੈਂ ਕਿਹਾ ਹਰਾ ਕਿਉਂ ਦਿੱਤੇ ਫਿਰ? ਉਹ ਦੂਜੇ ਕਹਿੰਦੇ ਸਾਰਾ ਅਸੀਂ ਬਣਾਇਆ। ਬਣਾਇਆ ਕੀ ਹੈ? ਕੁਝ ਨਹੀਂ ਬਣਾਇਆ। ਨਾ ਸਰਕਾਰੀ ਕਾਲਜ ਬਣਾਇਆ ਕੋਈ, ਨਾ ਸਰਕਾਰੀ ਸਕੂਲ ਕੋਈ ਠੀਕ ਕੀਤਾ, ਨਾ ਸਰਕਾਰੀ ਹਸਪਤਾਲ ਬਣਾਇਆ ਕੋਈ, ਸਰਕਾਰੀ ਸੜਕ ਵੀ ਨਹੀਂ ਬਣਾਈ, ਸੜਕਾਂ ਪ੍ਰਾਈਵੇਟ ਨੂੰ ਦੇਤੀਆਂ, ਜਗ੍ਹਾ ਜਗ੍ਹਾ ਤੇ ਟੋਲ ਪਲਾਜ਼ੇ ਲੱਗੇ ਨੇ। ਅਸੀਂ ਆ ਕੇ ਕੀਤਾ, ਦੋ ਦੋ ਤਿੰਨ ਤਿੰਨ ਸਾਲ ਤਾਂ ਗਾਹਾਂ ਚੱਲ ਗਏ ਟੋਲ ਪਲਾਜ਼ੇ, ਐਂ ਲਈ ਗਏ ਨੇ ਪੈਸੇ। ਸਤਾਰਾਂ ਟੋਲ ਪਲਾਜ਼ੇ ਪੰਜਾਬ ਚੋਂ ਆ ਕੇ ਅਸੀਂ ਬੰਦ ਕੀਤੇ। ਬਾਹਠ ਲੱਖ ਰੁਪਈਆ ਹਰ ਰੋਜ਼ ਪੰਜਾਬੀਆਂ ਦਾ ਬਚਦਾ, ਹਰ ਰੋਜ਼ ਬਾਹਠ ਲੱਖ ਰੁਪਈਆ ਐਂ ਚੱਲੀ ਗਏ ਜੀ, ਅੱਧੇ ਤੇਰੇ ਅੱਧੇ ਮੇਰੇ, ਕੌਣ ਪੁੱਛਦਾ ਉੱਥੇ? ਸੋ ਆਹਾਂ ਜਿਹੜੇ ਪੈਸੇ ਬਚੇ ਨੇ ਸਾਡੇ ਕੋਲੇ, ਇਹ ਅਸੀਂ ਨੱਕੇ ਲਾ ਲਾ ਕੇ ਜਿਹੜੀਆਂ ਖਾਲ 'ਚ ਖੱਡਾਂ ਪੈਂਦੀਆਂ ਸੀ ਨਾ, ਉਹ ਬੰਦ ਕਰ ਕਰਕੇ ਸਾਡੇ ਕੋਲ ਪੈਸੇ ਬਚੇ ਨੇ, ਅਸੀਂ ਮਾਫ ਕਰਤੇ, ਤੁਹਾਨੂੰ ਮਾਫ ਕਰਤੇ। ਪਰ ਅਸੀਂ ਜਿਹੜਾ ਆਪਣਾ ਕਮਿਸ਼ਨ ਹੈ, ਜਿਹੜੇ ਤੋਂ ਕਰਜ਼ਾ ਲਿਆ ਜਿਹੜੀ ਸੰਸਥਾ, ਉਹਨਾਂ ਨੂੰ ਦੇਵਾਂਗੇ ਅਸੀਂ, ਤਾਂ ਕਿ ਉਹਨੂੰ ਉਹ ਘਾਟੇ 'ਚ ਨਾ ਜਾਣ, ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਦੇਵਾਂਗੇ। ਏਦਾਂ ਹੀ ਬਿਜਲੀ ਬੋਰਡ ਦਾ, ਪਹਿਲਾਂ ਬਿਜਲੀ ਬੋਰਡ ਘਾਟੇ ਸੀ, ਹੁਣ ਬਿਜਲੀ ਵੀ ਨੱਬੇ ਪਰਸੈਂਟ ਘਰਾਂ ਨੂੰ ਫ੍ਰੀ ਆਉਂਦੀ ਹੈ ਤੇ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ, ਤੇ ਖੇਤਾਂ ਵਾਲੀ ਵੀ ਬਿਲਕੁਲ ਅੱਠ ਦਸ ਘੰਟੇ ਬਾਰਾਂ ਘੰਟੇ ਵੀ ਆਉਂਦੀ ਹੈ। ਆ ਝੋਨਾ ਲੱਗ ਰਿਹਾ ਹੁਣ, ਮੈਂ ਹੁਣੀ ਹਜੇ ਪੁੱਛ ਕੇ ਹਟਿਆ ਵੀ ਕੀ ਹਾਲ ਹੈ, ਕਹਿੰਦੇ ਜੀ ਕੋਈ ਪ੍ਰੋਬਲਮ ਨਹੀਂ, ਲੋਕ ਬੰਦ ਕਰਕੇ ਟਿਊਬਵੈੱਲ ਬੰਦ ਕਰਕੇ ਝੋਨਾ ਲਾ ਰਹੇ ਲੋਕ। ਹੁਣ ਕਿੱਥੋਂ ਆ ਗਿਆ ਜੀ ਸਾਰਾ ਕੁਝ ਫਿਰ? ਪਹਿਲਾਂ ਉਹ ਵਿੱਤ ਮੰਤਰੀ, ਮੇਰਾ ਤਾਂ ਪ੍ਰਧਾਨ ਵੀ ਰਿਹਾ ਉਹ, ਉਹ ਉਰਦੂ 'ਚ ਸ਼ੇਰ ਬੋਲ ਲੈਂਦਾ ਸੀ, ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ, ਪੰਜਾਬੀ 'ਚ ਬੋਲੋ, ਹਨਾ। ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ, ਨੌ ਸਾਲ ਐ ਕਹੀ ਗਿਆ ਜੀ। ਹੁਣ ਜਦੋਂ ਵਿੱਤ ਮੰਤਰੀ ਕਹੀ ਜਾਂਦਾ ਖਜ਼ਾਨਾ ਖਾਲੀ ਹੈ, ਫਿਰ ਨੌਜਵਾਨ ਮੁੰਡੇ ਕੁੜੀਆਂ ਕੀ ਕਰਨਗੇ? ਕਹਿੰਦੇ ਚਲੋ ਬਾਹਰ ਨੂੰ ਚੱਲੀਏ ਯਾਰ, ਇੱਥੇ ਤਾਂ ਹੈ ਹੀ ਨਹੀਂ ਕੁਛ, ਖਜ਼ਾਨਾ ਤਾਂ ਖਾਲੀ ਹੈ। ਸਨ ਸਵਾ ਤਿੰਨ ਸਾਲ ਹੋ ਗਏ, ਕਦੇ ਮੇਰੇ ਮੂੰਹੋਂ ਜਾਂ ਕਿਸੇ ਮੇਰੇ ਵਿੱਤ ਮੰਤਰੀ ਦੇ ਮੂੰਹੋਂ ਜਾਂ ਕਿਸੇ ਮੰਤਰੀ ਦੇ ਮੂੰਹੋਂ ਸੁਣਿਆ ਖਜ਼ਾਨਾ ਖਾਲੀ?
ਖਜ਼ਾਨਾ ਵੀ ਭਰ ਰਹੇ ਹਾਂ ਤੇ ਲੋਕਾਂ ਨੂੰ ਸਹੂਲਤਾਂ ਵੀ ਦੇ ਰਹੇ ਹਾਂ। ਨੌਕਰੀਆਂ ਚੁਰੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ। ਤੁਹਾਡੇ ਪਿੰਡਾਂ 'ਚ ਵੀ ਕੋਈ ਨੌਕਰੀ ਮਿਲੀ ਹੋਣੀ। ਚੁਰੰਜਾ ਹਜ਼ਾਰ ਇੱਕ ਸੌ ਚੁਰੰਜਾ ਨੌਕਰੀਆਂ ਦੇਤੀਆਂ ਜੀ। ਔਰ ਇੱਕ, ਹਾਂਜੀ, ਤੁਹਾਡੇ ਬੇਟੇ ਨੂੰ ਮਿਲੀ? ਕੀ ਕੀ ਬਣ ਗਿਆ ਜੀ ਉਹ? ਸਰਕਾਰੀ ਲੈਬ 'ਚ ਕੋਈ ਕੋਈ ਪੈਸਾ ਤਾਂ ਨਹੀਂ ਦੇਣਾ ਪਿਆ, ਕੋਈ ਸਿਫਾਰਿਸ਼ ਕਿਸੇ ਦੀ? ਘਰੇ ਚਿੱਠੀ ਆਈ ਹੋਣੀ ਤਾਂ ਆ ਗਿਆ। ਕਿਹੜਾ ਇਲਾਕਾ ਤੁਹਾਡਾ ਹੈ ਜੀ? ਰਾਜਾ ਸੰਸੀ, ਰਾਜਾ ਸੰਸੀ ਜੀ ਜੀ। ਅੱਛਾ ਜੀ, ਤੁਹਾਡੇ ਤੁਹਾਡੇ ਅੱਛਾ ਜੀ, ਹੂੰ ਜੀ, ਸੁਪਰਵਾਈਜ਼ਰ ਬਣ, ਵਾਹ ਜੀ, ਧੰਨਵਾਦ। ਹੈ ਜੀ। ਨਹੀਂ ਨਹੀਂ, ਮੈਂ ਦੇਖੋ, ਮੈਂ ਕੋਈ ਭਾਗਯ ਵਿਧਾਤਾ ਨਹੀਂ, ਉਹ ਤਾਂ ਪਰਮਾਤਮਾ ਹੈ। ਅਸੀਂ ਜਰੀਆ ਬਣ ਸਕਦੇ ਹਾਂ, ਰੋਟੀ ਤਾਂ ਪਰਮਾਤਮਾ ਨੇ ਦੇਣੀ ਹੈ, ਹੈ ਨਾ? ਬਹੁਤ ਬਹੁਤ ਧੰਨਵਾਦ। ਉਹਨਾਂ ਕੋ ਹੋਰ ਹੋਰ ਪੇਪਰ ਦੇ ਦਿਓ, ਗਾਹਾਂ ਵਾਲੀ ਵੀ ਵੱਡੀ ਨੌਕਰੀ ਮਿਲ ਜੂਗੀ। ਕਈਆਂ ਨੂੰ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ, ਚਾਰ ਚਾਰ ਵੀ ਮਿਲ ਗਏ, ਉਹਨਾਂ ਨੇ ਹੋਰ ਪੇਪਰ ਦਿੱਤੇ, ਉਹ ਪੁਰਾਣੀ ਨੌਕਰੀ ਛੱਡ ਕੇ ਗਾਹਾਂ ਚਲੇ ਗਏ, ਤਾਹਾਂ ਚਲੇ। ਦੇਖ, ਮਿਹਰਬਾਨੀ, ਮੈਂ ਮਿਹਰਬਾਨੀ। ਸੋ ਪਾਣੀ ਪੀ, ਕੋਈ ਨਹੀਂ, ਪਿੱਛੇ ਆਪਣੇ ਐਂਬੂਲੈਂਸ ਵਗੈਰਾ ਹੋਊਗੀ, ਉਹ ਚ ਦਵਾ ਕੋਈ ਹੈ ਨਾ, ਦਵਾਈ ਦੂੰਗਾ। ਗਰਮੀ ਹੈ ਨਾ, ਗਰਮੀ ਕਰ ਕੋਈ ਨਹੀਂ, ਪੁਲਿਸ ਵਾਲਾ ਹੀ ਮੁੰਡਾ ਆਪਣਾ ਡਿਊਟੀ ਤੇ ਬੈਠ ਜਾ ਬੈਠ। ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਮੈਂ ਕੋਈ ਇਹ ਨਹੀਂ ਕਿ ਮੈਂ ਕੋਈ ਵੋਟ ਬੈਂਕ ਸਮਝਦਾ ਤੁਹਾਨੂੰ ਕਿ ਜੀ ਫਿਰ ਵੋਟਾਂ ਪਾਉਣਗੇ। ਕੋਈ ਵੋਟਾਂ ਤਾਂ ਨੇੜੇ ਹੈ ਹੀ ਨਹੀਂ ਹੁਣ, ਵੋਟਾਂ ਤਾਂ ਅਜੇ ਪੌਣੇ ਦੋ ਸਾਲ ਪਏ ਨੇ ਜੀ। ਨਹੀਂ ਤਾਂ ਇਹ ਕੰਮ ਉਹ ਆਖਰੀ ਛੇ ਮਹੀਨਿਆਂ 'ਚ ਕਰਦੇ ਨੇ, ਕਹਿੰਦੇ ਲੋਕਾਂ ਦੇ ਯਾਦ ਰਹਿ ਜਾਂਦੇ ਨੇ ਉਹ ਆਖਰੀ ਛੇ ਮਹੀਨੇ ਵਾਲੇ ਕੰਮ। ਉਹਨਾਂ ਨੂੰ ਇਹ ਨਹੀਂ ਪਤਾ ਲੋਕਾਂ ਨੂੰ ਸਾਰਾ ਕੁਝ ਯਾਦ ਰਹਿ ਜਾਂਦਾ ਹੈ, ਲੋਕ ਐ ਨਹੀਂ ਭੁੱਲਦੇ ਛੇਤੀ, ਸੱਥਾਂ ਜਿਹੜੀਆਂ ਗੱਲਾਂ ਚੱਲਦੀਆਂ। ਸੋ ਜਿੰਨੇ ਵੀ ਹੈਂਡੀਕੈਪ ਨੇ ਉਹਨਾਂ ਦਾ ਵੀ ਵੱਡੀ ਰਾਹਤ ਮਿਲੀ ਹੈ। ਵੀਹ ਸਾਲ ਪੁਰਾਣੇ ਕਰਜ਼ੇ ਸੀ, ਇਕੱਤੀ ਮਾਰਚ ਦੋ ਹਜ਼ਾਰ ਵੀਹ ਤੱਕ ਦੇ ਜਿਹੜੇ ਸੀ ਨਾ, ਵੀਹ ਸਾਲ ਪੁਰਾਣੇ। ਅੱਛਾ, ਇੱਕ ਹੋਰ ਮੈਂ ਇੱਕ ਗੱਲ ਮੈਂ ਤੁਹਾਨੂੰ ਵਧਾਈ ਵੀ ਦੇਵਾਂਗਾ, ਚੁਰਾਸੀ ਪਰਸੈਂਟ ਰਿਕਵਰੀ ਰੇਟ ਹੈ ਵੀ ਜਿਨ੍ਹਾਂ ਨੇ ਕਰਜ਼ੇ ਲਏ ਚੁਰਾਸੀ ਪਰਸੈਂਟ ਨੇ ਮੋੜ ਤੇ। ਇਸ ਗੱਲ ਦੀ ਵੀ ਬਹੁਤ, ਇਹ ਸਾਰਿਆਂ ਤੋਂ, ਸਾਰਿਆਂ ਸੰਸਥਾਵਾਂ ਤੋਂ ਵੱਧ ਰਿਕਵਰੀ ਰੇਟ ਹੈ। ਪਰ ਜਿਹੜੇ ਸੋਲਾਂ ਰਹਿ ਗਏ ਉਹ ਤਾਂ ਫਿਰ ਪਤਾ ਕੀ ਹੈ, ਜਾਂ ਤਾਂ ਕਬੀਲਦਾਰੀ ਉੱਤੋਂ ਦੀ ਪੈ ਗਈ, ਜਾਂ ਫਿਰ ਕੋਈ ਇਹੋ ਜਿਹਾ ਰੱਬ ਨੇ ਕੋਈ ਇਹੋ ਜਿਹੀ ਭਾਣਾ ਵਰਤ ਗਿਆ ਘਰੇ ਕਿ ਕਮਾਊ ਹੀ ਜਿਹੜਾ ਸੀਗਾ, ਕੋਈ ਐਕਸੀਡੈਂਟ ਹੋ ਗਿਆ ਜਾਂ ਬਿਮਾਰੀ ਹੋ ਗਈ ਕੋਈ, ਉਹ ਉਹ ਰਹਿ ਗਏ, ਉਹਨਾਂ ਦੇ ਅਸੀਂ ਮਾਫ ਕਰਤੇ। ਬਾਕੀ ਤੁਸੀਂ ਦੇਤੇ। ਜੇ ਕਿਤੇ ਉਹ ਉਹਨਾਂ ਦਾ ਵੀ ਕੰਮ ਕਿਤੇ ਚੱਲਦਾ ਵਧੀਆ ਹੁੰਦਾ, ਉਹ ਵੀ ਮੋੜ ਦਿੰਦੇ ਪੈਸੇ।
ਸੋ ਇਸ ਇਸ ਗੱਲ ਲਈ ਮੈਂ ਤੁਹਾਨੂੰ ਕਹੂੰਗਾ ਕਿ ਮਾਫੀ ਨਹੀਂ ਹੈਗੀ, ਸਨਮਾਨਿਤ ਹੀ ਕੀਤਾ ਤੁਹਾਨੂੰ ਕਿ ਕੋਈ ਗੱਲ ਨਹੀਂ। ਕਈ ਵਾਰੀ ਜਿਹੜਾ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਹੁੰਦਾ, ਹੋ ਜਾਂਦਾ ਇਦਾਂ ਦਾ ਕੰਮ। ਕਦੋਂ ਉਦੋਂ ਫਿਰ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ, ਸਰਕਾਰਾਂ ਉਦੋਂ ਹੀ ਉਦੋਂ ਹੀ ਕੰਮ ਆਉਂਦੇ ਨੇ। ਗੱਡੀ ਲੀਹ ਤੇ ਚੜ ਜਾਂਦੀ ਹੈ ਕਬੀਲਦਾਰੀ ਦੀ, ਫੇਰ ਅਗਲਾ ਕਹਿੰਦਾ ਵੀ ਹੁਣ ਕੀ ਹੈ, ਹੁਣ ਫਿਕਰ ਹੈ ਵੀ ਯਾਰ ਮੋੜ ਸਕਦੇ ਨਹੀਂ, ਪਰ ਕਰਜ਼ਾ ਹੈਗਾ ਸਾਡੇ ਤੇ। ਕਰਕੇ ਤੁਹਾਨੂੰ ਜਿਹੜੇ ਪੀਐਸਸੀ ਸੀਐਫਸੀ ਦੇ ਜਿਹੜੇ ਕਮਿਸ਼ਨ ਨੇ, ਜਿਹੜੇ ਉਹਦੇ ਜਿਹੜੇ ਜ਼ਿਲ੍ਹਾ ਮੈਨੇਜਰ ਨੇ, ਉਹ ਸਾਰੇ ਨੋ ਡਿਊ ਤੁਹਾਨੂੰ ਸਾਰੇ ਸਰਟੀਫਿਕੇਟ ਸੰਤਾਲੀ ਸੌ ਸਤਾਰਾਂ, ਉਹਦੇ ਚੋਂ ਕੁਛ ਤਾਂ ਅੱਜ ਚਲੋ ਪੰਜ ਸੱਤ ਦਸ ਦਿੱਤੇ ਤੇ ਬਾਕੀ ਤੁਹਾਨੂੰ ਉੱਥੋਂ ਮਿਲ ਜਾਣਗੇ, ਤਾਂ ਕਿ ਤੁਸੀਂ ਬੇਫਿਕਰੀ ਦੀ ਜ਼ਿੰਦਗੀ ਜਾਂ ਕੋਈ ਆਪਣੇ ਆਪ ਨੂੰ ਡਿਫਾਲਟਰਾਂ ਦੀ ਲਿਸਟ 'ਚ ਨਾ ਮੰਨੋ, ਮਾਣ ਇੱਜ਼ਤ ਦੀ ਜ਼ਿੰਦਗੀ ਤੁਸੀਂ ਜਿਉ, ਸੈਲਫ ਰਿਸਪੈਕਟ।